Jammu Kashmir ਦੇ ਰਾਜੌਰੀ ਦੇ ਵਿੱਚ ਬਲਾਸਟ ਹੋਇਆ ਹੈ। Mine Blast ਹੋਣ ਦੇ ਨਾਲ ਇੱਕ ਅਗਨੀਵੀਰ ਸ਼ਹੀਦ ਹੋ ਗਿਆ। 23 ਸਾਲ ਦਾ ਜਵਾਨ ਅਜੇ ਸਿੰਘ ਸ਼ਹੀਦ ਹੋਇਆ। ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਦਾ ਰਹਿਣ ਵਾਲਾ ਸੀ ਅਜੇ ਸਿੰਘ। ਫੌਜ ਦੇ 2 ਹੋਰ ਜਵਾਨ ਜ਼ਖਮੀ ਹੋਏ ਨੇ। ਰਾਜੌਰੀ ਦੇ ਨੌਸ਼ਹਿਰਾ ਸੈਕਟਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਵੇਲੇ ਧਮਾਕਾ ਹੋਇਆ, ਜਵਾਨ ਇਲਾਕੇ ਦੇ ਵਿੱਚ ਪੈਟਰੋਲਿੰਗ ਕਰ ਰਹੇ ਸਨ। 23 ਸਾਲ ਦਾ ਜਵਾਨ ਸੀ ਅਜੇ ਸਿੰਘ, ਪੰਜਾਬ ਦਾ ਇਹ ਜਵਾਨ Jammu Kashmir ਦੇ ਰਾਜੌਰੀ ਵਿੱਚ ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਦਾ ਰਹਿਣ ਵਾਲਾ ਸੀ ਅਜੇ ਸਿੰਘ। ਰਾਜੌਰੀ ਦੇ ਨੌਸ਼ਹਿਰਾ ਸੈਕਟਰ ਦੇ ਵਿੱਚ ਸ਼ਹੀਦ ਹੋ ਗਿਆ। ਔਨ ਡਿਊਟੀ ਸੀਗਾ ਜਵਾਨ। Mine Blast ਹੋਣ ਕਰਕੇ ਇੱਕ ਅਗਨੀਵੀਰ ਸ਼ਹੀਦ ਹੋਇਆ, ਫੌਜ ਦੇ ਬਾਕੀ ਜਵਾਨ ਜ਼ਖਮੀ ਹੋਏ। 23 ਸਾਲ ਦਾ ਜਵਾਨ ਅਜੇ ਸਿੰਘ ਸ਼ਹੀਦ ਹੋਇਆ ਇਸ ਪੂਰੇ Mine Blast ਦੇ ਵਿੱਚ ਔਰ ਫੌਜ ਦੇ ਬਾਕੀ ਜਵਾਨ ਜ਼ਖਮੀ ਹੋਏ। ਕੇਂਦਰ ਸਰਕਾਰ ਅਮੀਰ ਕਿਸਾਨਾਂ ਤੇ ਇਨਕਮ ਟੈਕਸ ਲਗਾਉਣ ਦਾ ਵਿਚਾਰ ਕਰ ਸਕਦੀ ਹੈ। ਆਰਬੀਆਈ ਦੀ ਮੁਦਰਾ ਪਾਲਿਸੀ ਕਮੇਟੀ ਦੀ ਮੈਂਬਰ ਆਸ਼ਿਮਾ ਗੋਇਲ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਅਮੀਰ ਕਿਸਾਨਾਂ ਨੂੰ ਟੈਕਸ ਦੇ ਦਾਇਰੇ ਵਿੱਚ ਲਿਆਉਣ ਤੇ ਵਿਚਾਰ ਕਰ ਸਕਦੀ ਹੈ ਸਰਕਾਰ, ਇਹ ਆਸ਼ਿਮਾ ਗੋਇਲ ਨੇ ਕਿਹਾ ਹੈ। ਟੈਕਸ ਦੇਣ ਦੇ ਲਈ ਤਿਆਰ ਹਾਂ, ਪਰ ਮੰਗਾਂ ਪੂਰੀਆਂ ਕਰੇ ਸਰਕਾਰ, ਇਹ ਕਿਸਾਨ ਆਗੂਆਂ ਦਾ ਕਹਿਣਾ ਹੈ। ਕਿਸਾਨ ਆਗੂ ਹਰਿੰਦਰ ਲਖੋਵਾਲ ਨੇ ਕਿਹਾ ਕਿ ਅਸੀਂ ਟੈਕਸ ਦੇਣ ਲਈ ਵੀ ਤਿਆਰ ਹਾਂ, ਪਰ ਸਰਕਾਰ ਸਾਡੀਆਂ ਮੰਗਾਂ ਪੂਰੀ ਕਰੇ।
ਸਰਕਾਰ ਵੱਲੋਂ ਇੱਕ ਹੋਰ ਫਰਮਾਨ ਜਾਰੀ ਹੋਇਆ ਕਿਸਾਨਾਂ ਦੇ ਖਿਲਾਫ ਕਿ ਕਿਸਾਨਾਂ ਤੇ ਇਨਕਮ ਟੈਕਸ ਲਾ ਦਿੱਤਾ ਜਾਵੇ। ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਜ਼ਮੀਨਾਂ ਕਿੰਨੀਆਂ ਨੇ? 60% ਕਿਸਾਨਾਂ ਕੋਲ 2.5 ਏਕੜ ਤੋਂ ਹੇਠਾਂ ਜ਼ਮੀਨ ਆ ਤੇ ਸੀਲਿੰਗ ਵੀ ਸਾਡੇ ਪੰਜਾਬ 'ਚ 17.5 ਏਕੜ ਤੋਂ ਵੱਧ ਤਾਂ ਜ਼ਮੀਨ ਨਹੀਂ ਰੱਖ ਸਕਦਾ। ਇੱਥੇ ਵੱਡੇ ਕਿਸਾਨ ਕਿੱਥੇ ਆ ਗਏ? ਫਿਰ ਅਸੀਂ ਕਹਿੰਦੇ ਹਾਂ ਕੋਈ ਗੱਲ ਨਹੀਂ, ਸਾਨੂੰ ਅਸੀਂ ਇਨਕਮ ਟੈਕਸ ਵੀ ਦੇ ਦੇਵਾਂਗੇ, ਪਰ ਸਾਨੂੰ ਸਰਕਾਰ ਜਿਹੜਾ ਵਾਅਦਾ ਕੀਤਾ, ਐਮਐਸਪੀ ਦਾ ਵਾਅਦਾ ਸਾਡੇ ਨਾਲ ਕੀਤਾ, C2 plus 50% ਹਿਸਾਬ ਦੇ ਨਾਲ ਸਾਨੂੰ ਰੇਟ ਦੇ ਦੇਵੇ, ਉਹਦੇ 'ਚ ਸਾਡੇ ਖਰਚੇ ਜੋੜ ਲਵੇ, ਫਿਰ ਅਸੀਂ ਇਨਕਮ ਟੈਕਸ ਵੀ ਦੇਣ ਨੂੰ ਤਿਆਰ ਹਾਂ। ਪਰ ਇਹ ਜਾਣ ਬੁੱਝ ਕੇ ਸਰਕਾਰਾਂ ਸਾਡੀ ਮੰਗਾਂ ਤੋਂ ਭਟਕਾਉਣ ਲਈ, ਕਿਉਂਕਿ ਇਲੈਕਸ਼ਨ ਦਾ ਸਮਾਂ ਆ ਗਿਆ, ਇਹਨਾਂ ਨੇ ਆਪਦੇ ਜਿਹੜੇ ਵਾਅਦੇ ਆ ਪੂਰੇ ਨਹੀਂ ਕੀਤੇ। ਦੁੱਗਣੀ ਸਾਡੀ ਆਮਦਨ ਕਰਨ ਦਾ ਇਹਨਾਂ ਨੇ ਕਿਹਾ ਸੀ 24 'ਚ ਕਰ ਦੇਵਾਂਗੇ, ਪਰ ਉਹ ਵਾਅਦਾ ਵੀ ਪੂਰਾ ਨਹੀਂ ਕੀਤਾ। ਉਹ ਵਾਅਦਿਆਂ ਤੋਂ ਭੱਜਣ ਲਈ ਸਾਡੇ ਕਰਜ਼ੇ ਮਾਫ ਨਹੀਂ ਕੀਤੇ, ਸਾਡੀ ਫਸਲ ਬੀਮਾ ਯੋਜਨਾ ਨਹੀਂ ਕੀਤੀ, ਉਹਦੇ ਤੋਂ ਸਰਕਾਰ ਭੱਜਣ ਲਈ ਇਹੋ ਜਿਹੇ ਟੈਕਸ ਦੀਆਂ ਗੱਲਾਂ ਕਰ ਰਹੀ ਆ। ਸਾਨੂੰ ਤਾਂ ਅੱਗੇ ਹੀ ਖੇਤੀ 'ਚੋਂ ਘਾਟਾ ਪੈਂਦਾ, ਸਾਡੇ ਨਾਲ ਟੇਬਲ ਤੇ ਬੈਠ ਜਾਵੇ ਸਰਕਾਰ, ਕਿਸੇ ਯੂਨੀਵਰਸਿਟੀ ਤੋਂ ਖਰਚੇ ਸਾਡੇ ਕਢਾ ਲਵੇ, ਸਾਡੇ ਪਹਿਲਾਂ ਪਿਛਲੇ ਘਾਟੇ ਪੂਰੇ ਕਰੇ, ਸਾਡੇ ਕਰਜ਼ੇ ਮਾਫ ਕਰੇ, ਉਸ ਤੋਂ ਬਾਅਦ ਅਸੀਂ ਜਿਹੜਾ ਕੋਈ ਟੈਕਸ ਲਾਉਣ ਨੂੰ ਉਹਨੂੰ ਵੀ ਤਿਆਰ ਆ। ਤੇ ਸਾਨੂੰ 2024 ਤੋਂ ਪਹਿਲਾਂ ਸਾਡੀ ਆਮਦਨ ਦੁੱਗਣੀ ਕਰੇ ਤੇ C2 plus 50% ਦੇ ਹਿਸਾਬ ਨਾਲ ਕਰੇ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ 26 ਤਰੀਕ ਨੂੰ ਇੱਕ ਵੱਡਾ ਟਰੈਕਟਰ ਮਾਰਚ ਸਾਰੇ ਦੇਸ਼ ਦੇ ਵਿੱਚ ਕਰਨ ਜਾ ਰਹੇ ਹਾਂ ਤੇ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦੇ ਰਹੇ ਹਾਂ।
ਹਰਿੰਦਰ ਲੱਖੋਵਾਲ ਟਰੈਕਟਰ ਮਾਰਚ ਦੀ ਗੱਲ ਕਰ ਰਹੇ ਸੀ ਔਰ ਅਬੋਹਰ ਦੇ ਵਿੱਚ ਕਿਸਾਨਾਂ ਨੇ ਕੁਝ ਇਸੇ ਅੰਦਾਜ਼ ਦੇ ਵਿੱਚ ਪ੍ਰਦਰਸ਼ਨ ਕੀਤਾ। ਬਾਜ਼ਾਰ ਦੇ ਵਿੱਚ ਕਿਸਾਨਾਂ ਨੇ ਨਰਮੇ ਦੀਆਂ ਟਰਾਲੀਆਂ ਲਾ ਦਿੱਤੀਆਂ ਔਰ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਕਿਸਾਨਾਂ ਨੇ ਦੁਕਾਨਦਾਰਾਂ ਤੋਂ ਸਹਿਯੋਗ ਮੰਗਿਆ। ਜੇ ਕਿਸਾਨ ਨਾ ਬਚੇ ਤਾਂ ਦੁਕਾਨਦਾਰ ਨਹੀਂ ਬਚੇਗਾ, ਕਿਸਾਨਾਂ ਨੇ ਕਿਹਾ। ਨਰਮੇ ਦੀ ਖਰੀਦ ਨਾ ਹੋਣ ਤੋਂ ਕਿਸਾਨ ਪਰੇਸ਼ਾਨ ਨੇ। ਕੇਂਦਰ ਦੀ ਸੀਸੀਆਈ ਦੇ ਵੱਲੋਂ ਖਰੀਦ ਨਹੀਂ ਕੀਤੀ ਜਾ ਰਹੀ। ਪ੍ਰਾਈਵੇਟ ਪਲੇਅਰ ਕਿਸਾਨਾਂ ਦੀ ਲੁੱਟ ਕਰ ਰਹੇ।
ਕਿਸਾਨ ਪਹਿਲੇ ਹੋਣਗੇ ਤੇ ਫੇਰ ਹੀ ਤੁਹਾਡੇ ਘਰਾਂ 'ਚ ਜਾ ਕੇ, ਤੁਹਾਡੀਆਂ ਦੁਕਾਨਾਂ ਤੇ ਜਾ ਕੇ ਮਾਲ ਖਰੀਦਣਗੇ, ਤੁਹਾਡੀਆਂ ਦੁਕਾਨਾਂ ਦੀਆਂ ਚੱਲਣਗੀਆਂ। ਅੱਜ ਸਾਰੇ ਕਿਸਾਨ ਰੋਜ਼ ਦਾ ਦਫ਼ਤਰ ਰੋਕ ਰੋਕ ਕੇ ਥੱਕ ਗਏ, ਸੜਕਾਂ ਰੋਕ ਰੋਕ ਕੇ ਥੱਕ ਗਏ। ਅੱਜ ਤੁਹਾਡੇ ਬਾਜ਼ਾਰ ਵਾਸੀਆਂ ਤੋਂ, ਦੁਕਾਨਦਾਰਾਂ ਤੋਂ, ਸਾਰਿਆਂ ਤੋਂ ਸਾਥ ਮੰਗਣ ਆਏ ਆ। ਅੱਜ ਸਾਰੇ ਕੰਮ ਬੰਦ ਕਰਕੇ ਉਹਨਾਂ ਦਾ ਸਾਥ ਦਿਓ। ਅੱਜ ਦੇ ਹਾਲਾਤ ਵੇਖ ਕੇ ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਆ, 6-7 ਦਿਨਾਂ ਤੋਂ 4 ਡਿਗਰੀ ਟੈਂਪਰੇਚਰ ਕੋਰੇ ਤੇ ਜਿਹੜੇ ਬਿਨਾਂ ਸ਼ੈੱਡ ਤੋਂ ਉੱਥੇ ਕਿਸਾਨ ਮਰ ਰਹੇ ਸੀ, ਅੱਜ ਅੱਕੇ ਹੋਏ ਬਾਜ਼ਾਰ 'ਚ ਆਏ ਨੇ ਤੇ ਬਾਜ਼ਾਰ 'ਚ ਇੱਥੇ ਆਣ ਕੇ ਬੰਦ ਕਰਕੇ ਚਾਬੀਆਂ ਜਿਹੜੀਆਂ ਆਪਣੇ ਟਰੈਕਟਰਾਂ ਦੀਆਂ ਪ੍ਰਸ਼ਾਸਨਾਂ ਨੂੰ ਸੌਂਪਤੀਆਂ ਨੇ ਵੀ ਇਹ ਨਰਮਾ ਲੈ ਜਾਓ, ਅੱਗ ਲਾ ਦਿਓ, ਵੇਚ ਦਿਓ, ਜੋ ਕਰਨਾ ਤੁਸੀਂ ਕਰ ਸਕਦੇ ਆ। ਇਹਨਾਂ ਵੱਲੋਂ ਖੁੱਲੀ ਛੁੱਟੀ ਹੈ। ਜਿੰਨੀਆਂ ਉੱਥੇ ਖੜੀਆਂ ਸੀ ਸਾਰੀਆਂ ਆ ਗਈਆਂ, ਗਿਣਤੀ ਤੋਂ ਬਾਹਰ ਨੇ।